ਗੌਤਮ ਅਡਾਨੀ ਦੀ ਅਗਵਾਈ ਵਾਲਾ Adani Group Reliance power ਦਾ ਪਲਾਂਟ ਖਰੀਦਣ ਦੀ ਤਿਆਰੀ ਕਰ ਰਿਹਾ ਹੈ। Adani Group ਇਸ ਸੌਦੇ ਤੇ 2400 ਤੋਂ 3000 ਕਰੋੜ ਰੁਪਏ ਖਰਚ ਕਰ ਸਕਦਾ ਹੈ। ਅਡਾਨੀ ਪਾਵਰ ਇਸ ਬੰਦ ਪਏ ਪਲਾਂਟ ਨੂੰ ਖਰੀਦਣ ਲਈ ਫਿਲਹਾਲ CFM asset reconstruction company ਨਾਲ ਗੱਲਬਾਤ ਕਰ ਰਹੀ ਹੈ। ਇੱਕ ਨਿੱਜੀ ਰਿਪੋਰਟ ਮੁਤਾਬਕ ਅਡਾਨੀ ਪਾਵਰ ਨਾਗਪੁਰ ਸਥਿਤ 600 ਮੈਗਾਵਾਟ ਬੂਟੀਬੋਰੀ ਥਰਮਲ ਪਾਵਰ ਪ੍ਰੋਜੈਕਟ ਨੂੰ ਖਰੀਦਣਾ ਚਾਹੁੰਦੀ ਹੈ। ਇਸ ਦਾ ਕੰਟਰੋਲ ਪਹਿਲਾਂ ਅਨਿਲ ਅੰਬਾਨੀ ਦੀ Reliance ਪਾਵਰ ਕੋਲ ਸੀ। Adani Group ਇਸ ਪਲਾਂਟ ਲਈ ਪ੍ਰਤੀ ਮੈਗਾਵਾਟ 4 ਤੋਂ 5 ਕਰੋੜ ਰੁਪਏ ਦੇਣ ਲਈ ਤਿਆਰ ਹੈ। ਇਸ ਪ੍ਰੋਜੈਕਟ ਵਿੱਚ ਦੋ ਪਾਵਰ ਪਲਾਂਟ ਯੂਨਿਟ ਨੇ। ਪਹਿਲਾਂ ਇਹਨਾਂ ਦਾ ਮੁੱਲ 6000 ਕਰੋੜ ਰੁਪਏ ਸੀ, ਪਰ ਉਤਪਾਦਨ ਬੰਦ ਹੋਣ ਤੋਂ ਬਾਅਦ ਮੁਲਾਂਕਣ ਅੱਧਾ ਰਹਿ ਗਿਆ। ਇਹ ਪਲਾਂਟ Adani Group ਦੀ ਰਣਨੀਤੀ ਵਿੱਚ ਫਿੱਟ ਬੈਠਦਾ ਹੈ। ਬੂਟੀਬੋਰੀ thermal power project Vidarbha industries power ਦੁਆਰਾ ਚਲਾਇਆ ਜਾਂਦਾ ਹੈ, ਜੋ Reliance ਪਾਵਰ ਦੀ ਸਹਾਇਕ ਕੰਪਨੀ ਹੈ। Reliance ਪਾਵਰ ਦੇ ਵਿੱਤੀ ਸੰਕਟ ਵਿੱਚ ਆਉਣ ਤੋਂ ਬਾਅਦ ਇਹ ਪ੍ਰੋਜੈਕਟ ਵੀ ਬੰਦ ਕਰ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ ਸੱਜਣ ਜਿੰਦਲ ਦੀ ਕੰਪਨੀ JSW energy ਨੇ ਵੀ ਇਸ ਨੂੰ ਖਰੀਦਣ 'ਚ ਦਿਲਚਸਪੀ ਦਿਖਾਈ ਸੀ, ਪਰ ਉੱਚ ਮੁਲਾਂਕਣ ਅਤੇ ਸੰਚਾਲਨ ਸਮੱਸਿਆਵਾਂ ਕਾਰਨ ਉਹ ਪਿੱਛੇ ਹਟ ਗਏ ਸਨ। ਇਸ ਤੋਂ ਪਹਿਲਾਂ Reliance ਪਾਵਰ ਨੇ ਮੁੰਬਈ ਵਿੱਚ ਬਿਜਲੀ ਸਪਲਾਈ ਲਈ ਇਸ ਬੂਟੀਬੋਰੀ ਪਲਾਂਟ ਦੀ ਵਰਤੋਂ ਕੀਤੀ ਸੀ, ਪਰ ਬਾਅਦ ਵਿੱਚ ਅਡਾਨੀ ਇਲੈਕਟ੍ਰੋਸਿਟੀ ਨੇ ਉਹਨਾਂ ਤੋਂ ਮੁੰਬਈ ਦਾ ਡਿਸਟ੍ਰੀਬਿਊਸ਼ਨ ਕਾਰੋਬਾਰ ਖੋਹ ਲਿਆ। ਦਸੰਬਰ 2019 ਵਿੱਚ ਵਿਦਰਭ ਇੰਡਸਟਰੀਜ਼ ਤੇ ਅਡਾਨੀ ਵਿਚਕਾਰ ਬਿਜਲੀ ਖਰੀਦ ਸਮਝੌਤਾ ਵੀ ਖਤਮ ਹੋ ਗਿਆ ਸੀ। ਇਸ ਤੋਂ ਬਾਅਦ ਬੂਟੀਬੋਰੀ ਪ੍ਰੋਜੈਕਟ ਵਿੱਤੀ ਸੰਕਟ ਵਿੱਚ ਫਸ ਗਿਆ। ਕਰਜ਼ਦਾਰਾਂ ਨੇ ਕੰਪਨੀ ਦੇ ਖਿਲਾਫ ਦੀਵਾਲੀਆਪਨ ਪਟੀਸ਼ਨ ਦਾਇਰ ਕੀਤੀ, ਪਰ ਫਿਲਹਾਲ ਦੀਵਾਲੀਆਪਨ ਦੀ ਪ੍ਰਕਿਰਿਆ ਸ਼ੁਰੂ ਨਹੀਂ ਕੀਤੀ ਗਈ। Adani Group ਇਸ ਨੂੰ ਖਰੀਦੇਗਾ ਅਤੇ ਇਸ ਨੂੰ ਨਾਗਪੁਰ ਨੇੜੇ ਸਥਿਤ ਆਪਣੇ ਤਿਰੋਦਾ ਪਾਵਰ ਪਲਾਂਟ ਨਾਲ ਜੋੜੇਗਾ।